ਇਹ ਦਰਬਾਰ ਸਾਹਿਬ ਦੇ ਚੌਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ, ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ। ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ, ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ। ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੱਚਖੰਡ Sri Harmandir Sahib ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ।
ਇਸ ਦੇ ਵਿੱਚ ਖਰਚਾ ਵੀ ਹੁੰਦਾ, ਕਿੰਨੇ ਸੇਵਾਦਾਰ ਜੁੜੇ ਨੇ ਇਸ ਸੇਵਾ ਦੇ ਵਿੱਚ?
ਅਜੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਹੀ ਕੀਤੀ ਆ। ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ। ਤੇ ਤਕਰੀਬਨ ਅਸੀਂ ਵੈਸੇ ਖਰਚਾ ਮਿਥਿਆ ਸੀ ਇਹਦਾ ਵੀ 2500 ਤੋਂ 3000, ਤੇ ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ। ਨਾਲ 1500 ਦੀ ਸ਼ੀਸ਼ੀ ਦਵਾਈ ਵੀ ਆਉਂਦੀ ਆ, ਉਹ ਚਲੋ 2-3 ਟਾਈਮ ਨਾਲ ਕੱਢ ਦਿਆ ਕਰੇਗੀ। ਪੈਟਰੋਲ ਲੱਗਦਾ, ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਨਹੀਂ ਇਹ ਆ ਜਾਂਦੇ ਜੀ ਨਾਲ।
ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲੱਖਾਂ ਦੀ ਤਾਦਾਦ ਵਿੱਚ ਰੋਜ਼ ਸ਼ਰਧਾਲੂ ਆਉਂਦੇ ਨੇ, ਮਗਰ ਦੁਕਾਨਦਾਰਾਂ ਤੋਂ ਜਦੋਂ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਤਰ੍ਹਾਂ ਰਾਹਾਂ 'ਚ ਸੁੱਟ ਦਿੰਦੇ ਨੇ, ਉਸ ਨਾਲ ਗੰਦਗੀ ਫੈਲਦੀ ਹੈ, ਡੇਂਗੂ ਆਉਂਦਾ, ਮੱਛਰ ਆਉਂਦਾ, ਉਹਨਾਂ ਨੂੰ ਅਪੀਲ ਕੀ ਕਰਨਾ?
ਹਾਂਜੀ, ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ, ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸ਼ਰਧਾਲੂ ਤੇ ਉਹ ਥੋੜ੍ਹੀ ਜਿਹੀ ਸੋਚ ਨੂੰ ਆਪਣੀ ਨੂੰ ਉੱਚਾ ਰੱਖਣ ਵੀ ਅਸੀਂ ਸੱਚਖੰਡ amritsar ਸਿਫਤੀ ਦਾ ਘਰ ਆ, ਉੱਥੇ ਜਾ ਕੇ ਗੰਦਗੀ ਨਹੀਂ ਪਾਉਣੀ। ਹੁਣ ਇੱਥੇ ਇੱਕ ਇੱਕ ਲਿਫਾਫਾ ਵੀ ਕਿੰਨੇ ਲੱਖਾਂ ਨਾਲ ਆਉਂਦੇ ਆ ਤੇ ਲੈ ਕੇ ਸੁੱਟਣ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ। ਆਹ ਦੇਖੋ ਹੁਣ ਕਿੰਨੇ ਲਿਫਾਫੇ ਸੰਗਤਾਂ ਨੇ ਸੁੱਟੇ ਆ। ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਛ।
ਇਹ ਸੇਵਾ ਕਿੰਨੀ ਦੇਰ ਲਈ ਨਿਭਾਈ ਜਾਵੇਗੀ, ਕਿਉਂਕਿ ਕਿਹੜੇ ਕਿਹੜੇ ਰਾਹਾਂ 'ਚ ਜੇ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਰਾਹਾਂ 'ਚ ਨਿਭਾਈ ਜਾਵੇਗੀ?
ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਓਨਾ ਦੇਰ ਤੇ ਮੱਛਰ ਰਹਿੰਦਾ ਹੀ ਆ ਜੀ, ਤੇ ਉਨੀ ਦੇਰ ਆਪਾਂ ਇਹ ਸੇਵਾ ਕਰਾਂਗੇ ਜੀ। ਇਹਦਾ ਜਿੰਨਾ ਇਲਾਕਾ ਵਾ, ਇਹ ਹਫ਼ਤੇ 'ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਬਹਿਣਾ। ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ, ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ, ਤੇ ਹੋਣਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ। ਤੇ ਮੈਂ ਸੰਗਤਾਂ ਨਾਲ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ। ਸਿੱਧੀ ਆਣ ਕੇ ਸੇਵਾ, ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਿਨ ਆਣ ਕੇ ਆਪ ਵੀ ਸੇਵਾ ਕਰ ਸਕਦੇ ਨੇ। ਹਾਂਜੀ, ਇਹ ਦਰਬਾਰ ਸਾਹਿਬ ਦੇ ਚੌਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ, ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ। ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ, ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ। ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੱਚਖੰਡ Sri Harmandir Sahib ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ।
ਇਸ ਦੇ ਵਿੱਚ ਖਰਚਾ ਵੀ ਹੁੰਦਾ, ਕਿੰਨੇ ਜੁੜੇ ਨੇ ਇਸ ਸੇਵਾ ਦੇ ਵਿੱਚ?
ਅਜੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਹੀ ਕੀਤੀ ਆ ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ। ਤੇ ਤਕਰੀਬਨ ਅਸੀਂ ਵੈਸੇ ਖਰਚਾ ਮਿਥਿਆ ਸੀ ਇਹਦਾ ਵੀ 2500 ਤੋਂ 3000, ਤੇ ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ। ਨਾਲ 1500 ਦੀ ਸ਼ੀਸ਼ੀ ਦਵਾਈ ਵੀ ਆਉਂਦੀ ਆ, ਉਹ ਚਲੋ 2-3 ਟਾਈਮ ਨਾਲ ਕੱਢ ਦਿਆ ਕਰੇਗੀ। ਪੈਟਰੋਲ ਲੱਗਦਾ, ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਨਹੀਂ ਇਹ ਆ ਜਾਂਦੇ ਜੀ ਨਾਲ।
ਤੁਸੀਂ ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲੱਖਾਂ ਦੀ ਤਾਦਾਦ ਵਿੱਚ ਰੋਜ਼ ਸ਼ਰਧਾਲੂ ਆਉਂਦੇ ਨੇ, ਮਗਰ ਦੁਕਾਨਦਾਰਾਂ ਤੋਂ ਜਦੋਂ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਤਰ੍ਹਾਂ ਰਾਹਾਂ 'ਤੇ ਸੁੱਟ ਦਿੰਦੇ ਨੇ, ਉਸ ਨਾਲ ਗੰਦਗੀ ਫੈਲਦੀ ਹੈ, ਡੇਂਗੂ ਆਉਂਦਾ, ਮੱਛਰ ਆਉਂਦਾ, ਉਹਨਾਂ ਨੂੰ ਅਪੀਲ ਕੀ ਕਰਨਾ?
ਹਾਂਜੀ, ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ, ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸ਼ਰਧਾਲੂ ਤੇ ਉਹ ਥੋੜ੍ਹੀ ਜਿਹੀ ਸੋਚ ਨੂੰ ਆਪਣੀ ਨੂੰ ਉੱਚਾ ਰੱਖਣ ਵੀ ਅਸੀਂ ਸੱਚਖੰਡ amritsar ਇਹ ਸਿਫਤੀ ਦਾ ਘਰ ਆ, ਉੱਥੇ ਜਾ ਕੇ ਗੰਦਗੀ ਨਹੀਂ ਪਾਉਣੀ। ਹੁਣ ਇੱਥੇ ਇੱਕ ਇੱਕ ਲਿਫਾਫਾ ਵੀ ਕਿੰਨੇ ਲੱਖਾਂ ਨਾਲ ਆਉਂਦੇ ਆ ਤੇ ਲੈ ਕੇ ਸੁੱਟਣਾ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ। ਆਹ ਦੇਖੋ ਹੁਣ ਕਿੰਨੇ ਲਿਫਾਫੇ ਸੰਗਤਾਂ ਨੇ ਸੁੱਟੇ ਆ। ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਛ।
ਇਹ ਸੇਵਾ ਕਿੰਨੀ ਦੇਰ ਲਈ ਨਿਭਾਈ ਜਾਵੇਗੀ? ਕਿਉਂਕਿ ਕਿਹੜੇ ਕਿਹੜੇ ਰਾਹਾਂ 'ਚ ਜੇ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਰਾਹਾਂ 'ਚ ਨਿਭਾਈ ਜਾਵੇਗੀ?
ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਦੇਰ ਤੇ ਮੱਛਰ ਰਹਿੰਦਾ ਹੀ ਆ ਜੀ, ਤੇ ਉਨੀ ਦੇਰ ਆਪਾਂ ਇਹ ਸੇਵਾ ਕਰਾਂਗੇ ਜੀ। ਇਹਦਾ ਜਿੰਨਾ ਇਲਾਕਾ ਵਾ, ਇਹ ਹਫ਼ਤੇ 'ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਬਹਿਣਾ। ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ, ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ, ਤੇ ਹੋਣਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ। ਤੇ ਮੈਂ ਸੰਗਤਾਂ ਨਾਲ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ। ਸਿੱਧੀ ਆਣ ਕੇ ਸੇਵਾ, ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਿਨ ਆਣ ਕੇ ਆਪ ਵੀ ਸੇਵਾ ਕਰ ਸਕਦੇ ਨੇ। ਹਾਂਜੀ।